ਉਹ ਕੰਗਣਾ ਦੀ ਬਣ ਜਾਣੀ ਕੰਗਣੀ, ਫੋਟੋ ਭਗਤਾਂ ਨੇ ਮਾਂ ਦੀ ਫੇਰ ਟੰਗਣੀ। ਕੰਗਣਾ ਦੀ ਬਣ ਜਾਣੀ ਕੰਗਣੀ, ਫੋਟੋ ਭਗਤਾਂ ਨੇ ਮਾਂ ਦੀ ਫੇਰ ਟੰਗਣੀ। ਖਾਣਾ ਚਾਹੇਗੀ ਤਾਂ ਰੋਟੀ ਵੀ ਨਹੀਂ ਲੰਘਣੀ, ਖਾਣਾ ਚਾਹੇਗੀ ਤਾਂ ਰੋਟੀ ਵੀ ਨਹੀਂ ਲੰਘਣੀ। ਤੇਰਾ ਐਸਾ ਲਾਉਣਾ ਸਿੰਘਾ ਕੁੜੇ ਸੋਧਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ, ਸਰਕਾਰਾਂ ਨੂੰ ਡਰ ਬੜਾ ਉਹਦਾ ਏ। ਬੰਦਾ ਅਣਖੀ ਏ ਜਾਗਦੀ ਜ਼ਮੀਰ ਦਾ, ਪਿੰਡ ਮਾਝੇ ਵਿੱਚ ਪੈਂਦਾ ਜਿਹਦਾ ਰੋਡਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ। ਛੱਡ ਦੇ ਪੰਜਾਬੀਆਂ ਨਾ ਖਹਿਣਾ ਤੂੰ, ਫਿਰ ਫੈਲਦਾ ਏ ਅੱਤਵਾਦ ਕਹਿਣਾ ਤੂੰ। ਛੱਡ ਦੇ ਪੰਜਾਬੀਆਂ ਨਾ ਖਹਿਣਾ ਤੂੰ, ਫਿਰ ਫੈਲਦਾ ਏ ਅੱਤਵਾਦ ਕਹਿਣਾ ਤੂੰ। ਚਾਹੁੰਦੀ ਏ ਨੀ ਉਹੀ ਅਹੁਦਾ ਲੈਣਾ ਤੂੰ, ਚਾਹੁੰਦੀ ਏ ਨੀ ਉਹੀ ਅਹੁਦਾ ਲੈਣਾ ਤੂੰ। ਭੂਤ ਇੰਦਰਾ ਦਾ ਚੜ੍ਹਿਆ ਜੋ ਬਹੁਤਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ, ਸਰਕਾਰਾਂ ਨੂੰ ਡਰ ਬੜਾ ਉਹਦਾ ਏ। ਬੰਦਾ ਅਣਖੀ ਏ ਜਾਗਦੀ ਜ਼ਮੀਰ ਦਾ, ਪਿੰਡ ਮਾਝੇ ਵਿੱਚ ਪੈਂਦਾ ਜਿਹਦਾ ਰੋਡਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ। ਪੰਜਾਬ ਪਾਉਂਦਾ ਤੈਨੂੰ ਲਾਹਨਤਾਂ ਕਿ ਲੱਖ ਕੰਗਣਾ, ਨੀ ਮੂਵੀ ਤੇਰੀ ਦਾ ਵਿਰੋਧ ਹੋਊਗਾ ਡੱਟ ਕੰਗਣਾ। ਪਾਉਂਦਾ ਤੈਨੂੰ ਲਾਹਨਤਾਂ ਕਿ ਲੱਖ ਕੰਗਣਾ, ਨੀ ਮੂਵੀ ਤੇਰੀ ਦਾ ਵਿਰੋਧ ਹੋਊਗਾ ਡੱਟ ਕੰਗਣਾ। ਵਿਗੜ ਗਈ ਜੇ ਸਾਡੀ ਮੱਤ ਕੰਗਣਾ, ਵਿਗੜ ਗਈ ਜੇ ਸਾਡੀ ਮੱਤ ਕੰਗਣਾ, ਤੇਰੀ ਧੌਣ ਉੱਤੇ ਰੱਖਣਾ ਫੇਰ ਗੋਡਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ, ਸਰਕਾਰਾਂ ਨੂੰ ਡਰ ਬੜਾ ਉਹਦਾ ਏ। ਬੰਦਾ ਅਣਖੀ ਏ ਜਾਗਦੀ ਜ਼ਮੀਰ ਦਾ, ਪਿੰਡ ਮਾਝੇ ਵਿੱਚ ਪੈਂਦਾ ਜਿਹਦਾ ਰੋਡਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ। ਅੱਖ ਹੰਝਰਾ ਦੀ ਦੱਸ ਦਿੰਦੀ ਦੇਖ ਕੇ, ਨੀ ਤੇਰੀ ਲੱਗਦੀ ਤਿਆਰੀ ਪਰਲੋਕ ਦੀ। ਛੇਤੀ ਹੀ ਨੇ ਚੀਕਾਂ ਹੁਣ ਪੈਣੀਆਂ, ਤੇਰੇ ਘਰ ਚੱਲੂ ਲਹਿਰ ਦੇਖੀਂ ਸੋਗ ਦੀ। ਛੇਤੀ ਹੀ ਨੇ ਚੀਕਾਂ ਹੁਣ ਪੈਣੀਆਂ, ਤੇਰੇ ਘਰ ਚੱਲੂ ਲਹਿਰ ਦੇਖੀਂ ਸੋਗ ਦੀ। ਤੇਰੀ ਮੌਤ ਦਾ ਸਮਾਨ ਐਸਾ ਬਣਨਾ, ਤੇਰੀ ਮੌਤ ਦਾ ਸਮਾਨ ਐਸਾ ਬਣਨਾ, ਤੇਰੀ ਅਰਥੀ ਨੂੰ ਮਿਲਣਾ ਨਾ ਮੋਢਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ, ਸਰਕਾਰਾਂ ਨੂੰ ਡਰ ਬੜਾ ਉਹਦਾ ਏ। ਬੰਦਾ ਅਣਖੀ ਏ ਜਾਗਦੀ ਜ਼ਮੀਰ ਦਾ, ਪਿੰਡ ਮਾਝੇ ਵਿੱਚ ਪੈਂਦਾ ਜਿਹਦਾ ਰੋਡਾ ਏ। ਸੰਤ ਭਿੰਡਰਾਂ ਵਾਲਾ ਤਾਂ ਸਾਡਾ ਯੋਧਾ ਏ, ਸਰਕਾਰਾਂ ਨੂੰ ਡਰ ਬੜਾ ਉਹਦਾ ਏ। ਬੰਦਾ ਅਣਖੀ ਏ ਜਾਗਦੀ ਜ਼ਮੀਰ ਦਾ, ਪਿੰਡ ਮਾਝੇ ਵਿੱਚ ਪੈਂਦਾ ਜਿਹਦਾ ਰੋਡਾ ਏ।